ਹਾਂ ਬਈ ਬੇਟਾ ਮੇਰਿਆ ਬਈ, ਇਲਾਜ ਤੋਂ ਬਿਨਾਂ ਬੇਟਾ ਮੇਰਾ ਵਗ ਗਿਆ ਏ, ਪੈਸਾ ਨਹੀਂ ਕੋਲ, ਨਾ ਕੋਈ ਸਾਥ ਪੁੱਛਦਾ, ਨਾ ਕੋਈ ਗਰਾਜ ਪੁੱਛਦਾ, ਕੋਈ ਪੈਸਾ ਨਹੀਂ, ਕੋਈ ਧੇਲਾ ਨਹੀਂ ਭਾਈ।
ਭਵਾਨੀਗੜ ਦੇ ਪਿੰਡ ਬਲਿਆਲ ਦੇ ਵਿੱਚ ਪੁੱਤ ਨੂੰ ਯਾਦ ਕਰ ਬੇਬਸ ਬਾਪ ਭੁੱਬਾ ਮਾਰ-ਮਾਰ ਰੋਇਆ। ਹਾਏ ਓਏ ਰੱਬਾ, ਇੱਕ ਪਿਓ ਦਾ ਦੁੱਖ ਨਹੀਂ ਦੇਖਿਆ ਜਾ ਰਿਹਾ। ਭੁੱਬਾ ਮਾਰ-ਮਾਰ, ਪਿੱਟ-ਪਿੱਟ ਕੇ 75 ਸਾਲਾ ਬਜ਼ੁਰਗ ਨੇ ਆਪਣੇ ਮ੍ਰਿਤ ਪੁੱਤ ਨੂੰ ਯਾਦ ਕਰ ਮਦਦ ਦੀ ਗੁਹਾਰ ਲਗਾਈ। ਮ੍ਰਿਤ ਪੁੱਤ ਦੀ ਯਾਦ ਦੇ ਵਿੱਚ ਬੇਸੁੱਧ ਹੋਇਆ ਬਾਪ ਯਾਦ ਕਰਦਿਆਂ ਕਰਦਿਆਂ ਘੁਮਾਇਆ ਸਿਰ ਤੇ ਗਿਰ ਗਈ ਪੱਗ। ਤਸਵੀਰਾਂ ਤੁਹਾਨੂੰ ਕਰ ਸਕਦੀਆਂ ਨੇ ਵਿਚਲਤ, ਤੁਹਾਡੇ ਮਨ ਨੂੰ ਝੰਜੋੜ ਕੇ ਰੱਖ ਦੇਣਗੀਆਂ। ਹਾਏ ਓਏ ਪੁੱਤਰਾ, ਤੂੰ ਕਿੱਧਰ ਚਲਾ ਗਿਆ? ਜ਼ਮੀਨ ਤੇ ਬੈਠ ਕੇ ਰੋਂਦਾ ਏ ਬੇਬਸ ਪਿਤਾ ਆਪਣੇ ਪੁੱਤ ਦੀ ਤਸਵੀਰ ਲੈ ਕੇ ਬੇਹੱਦ ਭਾਵੁਕ ਹੋ ਗਿਆ। ਭਵਾਨੀਗੜ ਦਾ ਪਿੰਡ ਬਲਿਆਲ, ਜਿਸ ਦੇ ਵਿੱਚ ਇਹ ਬੇਬਸ ਬਾਪ ਆਪਣੇ ਪੁੱਤ ਨੂੰ ਯਾਦ ਕਰ ਕਰ ਭੁੱਬਾ ਮਾਰ ਰੋ ਰਿਹਾ। ਦੱਸਿਆ ਜਾ ਰਿਹਾ ਹੈ ਕਿ 2.5 ਸਾਲ ਪਹਿਲਾਂ ਇਹ ਬਜ਼ੁਰਗ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋਇਆ ਸੀ। ਆਪਣੇ ਪੁੱਤ ਦੇ ਇਲਾਜ ਦੇ ਲਈ ਉਸ ਨੂੰ ਪਿੱਠ ਤੇ ਬਿਠਾ ਕੇ ਇਸ ਬਜ਼ੁਰਗ ਨੇ ਮਦਦ ਦੀ ਗੁਹਾਰ ਦੇ ਲਈ ਕਈ ਬੂਹੇ ਖੜਕਾਏ ਸਨ, ਪਰ ਪੈਰਾਂ ਦੀ ਗੰਭੀਰ ਬਿਮਾਰੀ ਤੇ ਅੱਤ ਦੀ ਗਰੀਬੀ ਦੇ ਚਲਦਿਆਂ ਇਸ ਬਜ਼ੁਰਗ ਪਿਤਾ ਤੋਂ ਇਸ ਦਾ ਪੁੱਤ ਖੋਹ ਲਿਆ ਜਾਂਦਾ ਹੈ ਤੇ ਹੁਣ ਬਜ਼ੁਰਗ ਨੇ ਮਦਦ ਦੀ ਗੁਹਾਰ ਲਗਾਈ ਹੈ।
ਮਹਿੰਦਰ ਸਿੰਘ ਜੀ।
ਬਾਪੂ ਜੀ, ਕੀ ਭਾਣਾ ਵਾਪਰਿਆ, ਜਵਾਨ ਪੁੱਤ ਦੀ ਮੌਤ ਹੋ ਗਈ?
ਇਹ ਜੀ ਇੱਕ ਦਰਦ ਨਹੀਂ ਰੁਕਿਆ, ਬਿਨਾਂ ਪੈਸੇ ਤੋਂ ਮੌਤ ਹੋਈ ਆ। ਪੈਸਾ ਲਾ ਨਹੀਂ ਸਕਿਆ, ਜਿਹੜਾ ਹੈਗਾ ਸੀ ਸਭ ਕੁਝ 19 21 ਲਾ ਕੇ ਵਿਹਲਾ ਸੀ ਭਾਈ। ਬਾਅਦ ਚ ਪੈਸਾ ਮਿਲਿਆ ਨਹੀਂ, ਨਾ ਸਰਕਾਰ ਦਿੰਦੀ, ਨਾ ਕੋਈ ਹੋਰ ਭੈਣ ਭਾਈ ਦਿੰਦਾ, ਵੀ ਬੁੜੇ ਤੋਂ ਕਿਹੜੇ ਨੋਟ ਮਿਲਣੇ ਨੇ ਸਾਨੂੰ, ਨਾ ਇਹ ਦੇ ਸਕਦਾ। 75 ਸਾਲ ਦੀ ਉਮਰ ਚੋਂ ਕਿੱਥੋਂ ਕਮਾ ਕੇ ਦੇ ਦੂ? ਕੋਈ ਹੋਰ ਬੰਦਾ ਨਹੀਂ ਕਮਾਉਣ ਵਾਲਾ, ਮੁੰਡਾ ਕੋਈ ਆਪਣੇ ਕੋਲ। ਪੋਤੀ ਪੋਤ ਨੇ ਛੋਟੇ ਛੋਟੇ, ਇੱਕ 6 ਸਾਲ ਦਾ, ਇੱਕ 7 ਸਾਲ ਦੀ ਕੁੜੀ ਆ ਭਾਈ, ਤਾਂ ਨਹੀਂ ਕਮਾ ਸਕਦੇ, ਉਹਨਾਂ ਦੀ ਫੀਸ ਵੀ ਨਹੀਂ ਭਰ ਹੁੰਦੀ ਆ।
ਬਾਪੂ ਜੀ, ਅੱਖਾਂ ਦੀ ਵੀ ਦਿੱਕਤ ਆ ਤੁਹਾਨੂੰ?
ਅੱਖਾਂ ਦੀ ਵੀ ਦਿੱਕਤ ਆ ਭਾਈ, ਇੱਕ ਅੱਖ ਬੈਠ ਗਈ ਹੈ, ਦੂਸਰੀ ਦੀ ਬਣਨ ਦੀ ਕੋਸ਼ਿਸ਼ ਕਰਦੇ ਸੀ, ਉਹ ਵੀ ਪੈਸੇ ਮੰਗਦੇ ਨੇ, ਪੈਸਾ ਹੈ ਨਹੀਂ ਆਪਣੇ ਕੋਲ। ਇੱਕ ਬਿੱਲ ਆ ਮੇਰਾ 10,000 ਬਿੱਲ ਆਇਆ ਵਾ, ਉਹ ਵੀ ਦੋ ਗੁਣਾ ਮੀਟਰ ਪੱਟ ਲੈ ਗਏ ਨੇ, ਉਹ ਵੀ ਮਿਹਨਤੀ ਕਰਕੇ ਤਾਂ ਟਾਈਮ ਲਖਾ ਰਹੇ ਹਾਂ। ਉਹ ਵੀ ਕਹਿੰਦੇ ਪੈਸਾ ਭਰੇਗਾ ਬੁੜਿਆ ਮੀਟਰ ਲਾ ਦਾਂਗੇ, ਨਹੀਂ ਇਹ ਵੀ ਪੱਟਾਂਗੇ। ਹੁਣ ਭਾਈ ਮੇਰੀ ਬੇਵਾ ਹੈ।
ਪੁੱਤ ਨੂੰ ਬਿਮਾਰੀ ਕੀ ਸੀ?
ਬਿਮਾਰੀ ਦਾ ਦਰਦ ਨਹੀਂ ਰੁਕਿਆ ਜੀ ਇਹਦਾ। ਇੱਕ ਲੱਤ ਪਹਿਲਾਂ ਕੱਟੀ ਗਈ, ਦੂਸਰੀ ਫੇਰ ਸੰਭਾਵਨਾ ਕਰੀ ਹੈ, ਦਾਖਲ ਉੱਥੇ ਰੱਖਿਆ, ਚੰਡੀਗੜ੍ਹ ਵੀ ਰੱਖਿਆ, ਤਾਂ ਘਰਾਲੀ ਸਾਹਿਬ ਵੀ ਰੱਖਿਆ ਸੀ। ਲੋਕਾਂ ਨੇ ਕੋਈ ਮਦਦ ਨਹੀਂ ਕਰੀ, ਜਿਹੜਾ ਪੈਸਾ ਹੈਗਾ ਸੀ ਸਭ ਲਾ ਕੇ ਡਾਕਟਰ ਨੂੰ ਦੇ ਕੇ ਵਿਹਲਾ। ਆਪਣੇ ਕੋਲ ਦਾ ਨਾ ਕਿਰਾਏ ਵਾਸਤੇ ਰਿਹਾ ਪੈਸਾ ਤੇ ਨਾ ਕਿਤੇ ਜਾਣ।
ਪਹਿਲਾਂ ਵੀ ਤੁਸੀਂ ਆਪਦੇ ਬੇਟੇ ਨੂੰ ਆਪਦੇ ਮੋਢੇ ਤੇ ਚੁੱਕ
ਹਾਂ, ਮੋਢਿਆਂ ਤੇ ਚੁੱਕ ਕੇ ਤਾਂ ਗਲੀ ਹਾਂ, ਦਰਦ।
ਠੋਕਰਾਂ ਖਾਧੀਆਂ, ਲਗਾਈਆਂ, ਇਲਾਜ ਉਸ ਵੇਲੇ ਹੋ ਗਿਆ ਸੀ ਥੋੜਾ ਬਹੁਤਾ?
ਉਹ ਜਦ ਲੱਤ ਕੱਟੀ ਗਈ ਸੀ, ਫਿਰ ਲੱਤ ਕੱਟ ਕੇ 5 ਸਾਲ ਬਾਅਦ ਫਿਰ ਚੱਲਿਆ ਇਹ ਕੰਮ।
ਇਹ ਦਰਦ ਫਿਰ ਨਹੀਂ ਰੁਕਿਆ। ਫਿਰ ਕਹਿੰਦਾ, ਉਹ ਕਹਿੰਦੇ ਬਾਬਾ ਜੀ ਦੀ ਮੌਤ ਹੋ ਕੇ ਰਹੂਗੀ, ਨਹੀਂ ਲੱਤ ਕਟਾ। ਮਹਾ ਲੱਤ ਕਟਾਈ ਕੌਣ ਚੱਕੂ ਇਹਨੂੰ? ਇਹਨੂੰ ਚੱਕੂ ਕੌਣ? ਕਿਹੜੇ ਪਿੰਡ ਚੋਂ ਬੰਦੇ ਆਉਂਦੇ ਨੇ ਆਪਣੇ ਕੋਲ? ਹਾਂਜੀ, ਆਹ ਚੱਕਰ ਦਾ ਪਿਆ। ਨਹੀਂ ਜੇ ਮੈਨੂੰ ਐ ਪਤਾ ਹੁੰਦਾ ਵੀ ਲੱਤ ਕਟਾ ਦਿੰਦਾ, ਚਲੋ ਬੇਟਾ ਦਾ ਬੈਠਾ ਰਹਿੰਦਾ। ਹੁਣ ਭਾਈ ਆਪਣੀ ਤਾਂ ਮਿਰਜ਼ਾ ਬੇਵਾਹ ਹੋਈ ਪਈ ਆ, ਕੋਈ ਆਪਣਾ ਹੀਲਾ ਨਹੀਂ, ਕੋਈ ਵਸੀਲਾ ਨਹੀਂ, ਹੁਣ ਨਾ ਪੈਸਾ ਰਿਹਾ ਨਾ।
ਹੁਣ ਤੁਸੀਂ ਮੀਡੀਆ ਦੇ ਮਾਧਿਅਮ ਰਾਹੀਂ ਕੀ ਤੁਸੀਂ ਗੁਹਾਰ ਲਗਾਉਣਾ ਚਾਹੁੰਦੇ ਹੋ?
ਹਾਂਜੀ।
ਤੁਸੀਂ ਸਾਡੇ ਮੀਡੀਆ ਦੇ ਮਾਧਿਅਮ ਰਾਹੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਮੀਡੀਆ ਨੂੰ ਤੁਹਾਨੂੰ ਇਹੀ ਕਹਿੰਦੇ ਆ ਭਾਈ, ਜੇ ਕੋਈ ਤੁਹਾਤੋਂ ਬਣਦਾ ਚਾਰਾ ਕੋਈ ਕਰ ਸਕਦੇ ਹੋ ਗਰੀਬ ਆਦਮੀ ਦੀ ਮਦਦ, ਨਹੀਂ ਮੇਰਾ ਕੋਈ ਜ਼ੋਰ ਨਹੀਂ। ਪਾਣੀ ਤੋਂ ਵੀ ਰਹਿ ਗਏ, ਪਾਣੀ ਵੀ ਨਹੀਂ ਹੈਗਾ ਸਾਡੇ ਕੋਲ।
ਠੀਕ ਹੈ।
ਪਾਣੀ ਵੀ ਨਹੀਂ ਹੈਗਾ ਭਾਈ, ਕਿਸੇ ਦੇ ਬਾਲਟੀ ਭਰਦੇ ਆ, ਉਹ ਵੀ ਭਰ ਦਿੰਦਾ, ਕੋਈ ਨਹੀਂ ਭਰਨ ਦਿੰਦਾ।
ਠੀਕ ਹੈ।